ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। B skool channel ਦੇ ਉੱਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਗੱਲ ਕਰਦੇ ਹਾਂ ਜਿੱਦਾਂ ਵੀ ਮਤਲਬ ਹੁਣ ਸੀਜ਼ਨ ਸ਼ੁਰੂ ਹੋ ਜਾਣੇ ਗਾਹਾਂ, ਚੱਲ ਹੀ ਰਿਹਾ ਆਲਮੋਸਟ ਸੀਜ਼ਨ, ਜਿੱਦਾਂ ਕਣਕ ਦੀ ਵਾਢੀ ਹੋ ਗਈ ਆ, ਖੱਤੇ ਖੁੱਤੇ ਵਾਹੁਣੇ ਆ ਹੁਣ ਗਾਹਾਂ, ਤੇ ਫਿਰ ਕੱਦੂ ਕਰਨਾ ਆ। ਉਹ ਸਾਰੀਆਂ ਚੀਜ਼ਾਂ ਤੋਂ ਲੈ ਕੇ ਆਪਾਂ ਆਪਣੇ ਜਿਹੜਾ ਟਰੈਕਟਰ ਨੂੰ ਕੀ ਕੀ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਦੇਖਣਾ ਹੁੰਦਾ, ਗਰੀਸ ਕਿੱਥੇ ਕਿੱਥੇ ਕਰਨ ਵਾਲੀ ਹੁੰਦੀ ਹੈ। ਜਿੱਦਾਂ ਹੁਣ ਬਾਜੇ ਮੌਕੇ ਆਪਾਂ ਨਹੀਂ ਗਰੀਸ ਕਰਦੇ ਜਾਂ ਕੁਛ ਵੀ ਲਾ ਲਓ, ਫਿਰ ਚੀਜ਼ ਖਰਾਬ ਹੋ ਜਾਂਦੀ ਹੌਲੀ ਹੌਲੀ ਪੈ ਕੇ। ਮਤਲਬ ਡੇਲੀ ਰੂਟੀਨ ਦੇ ਵਿੱਚ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਆ, ਆਪਾਂ ਅੱਜ ਤੁਹਾਡੇ ਨਾਲ ਉਹ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਬਾਕੀ ਹਾਂ, ਜੇ ਕੋਈ ਮਾੜਾ ਮੋਟਾ ਰਹਿ ਗਿਆ ਹੋਵੇ, ਜੇ ਕਿਤੇ ਕਮੀ ਹੋਵੇ ਤਾਂ ਤੁਸੀਂ ਸਾਰੇ ਜਾਣੇ ਸ਼ੇਅਰ ਕਰਕੇ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਹਾਂਜੀ ਭਾਈ ਆਹ ਚੀਜ਼ ਇੱਦਾਂ ਆ, ਠੀਕ ਆ। ਪਰ ਆਪਾਂ ਨੂੰ ਜਿੰਨਾ ਕੁ ਪਤਾ ਆਪਾਂ ਤੁਹਾਡੇ ਨਾਲ ਉਨਾ ਕੁ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ। ਚਲੋ ਪਹਿਲਾਂ ਆਪਾਂ ਕਰਦੇ ਹਾਂ ਸ਼ੁਰੂ ਗਰੀਸ ਕਿੱਥੇ ਕਿੱਥੇ ਟਰੈਕਟਰ ਨੂੰ ਕਰਨੀ ਚਾਹੀਦੀ, ਕਿੱਥੇ ਕਿੱਥੇ ਗਰੀਸ ਪੁਆਇੰਟ ਹੁੰਦੇ ਆ, ਕਿੰਨੇ ਗਰੀਸ ਪੁਆਇੰਟ ਹੁੰਦੇ ਆ। ਖਾਸ ਕਰ ਗੱਲ ਕਰਨੀ ਆਪਾਂ ਹੋਲੈਂਡ ਦੀ, ਤੇ ਕਿੰਨੇ 'ਚ ਗਰੀਸ ਪੁਆਇੰਟ ਹੁੰਦੇ, ਕਿੱਥੇ ਕਿੱਥੇ ਗਰੀਸ ਕਰਨੀ ਆ। ਤੇ ਫਿਰ ਆਪਾਂ ਹੋਰ ਹੋਸ ਪਾਈਪਾਂ ਬਾਰੇ ਜਾਣਕਾਰੀ ਦੇਵਾਂਗੇ ਵੀ ਕਿੱਦਾਂ ਆਪਾਂ ਚੈੱਕ ਕਰਨਾ ਕੂਲੈਂਟ, ਸਾਰੀ ਚੀਜ਼ ਤੁਹਾਨੂੰ ਦੱਸਦੇ ਆ। ਜਾਓ ਅੱਗੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਨਾਲੇ ਪਲੀਜ਼ ਚੱਲਦੀ ਚੱਲਦੀ ਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਕਰ ਦਿਓ ਹੋਰ ਇੱਦਾਂ ਦੇ ਇਨਫੋਰਮੇਸ਼ਨਲ ਟੌਪਿਕ ਬਾਰੇ ਜਾਣਕਾਰੀ ਲੈਣ ਲਈ। ਹਾਂਜੀ, ਕਿੱਦਾਂ ਜੀ? ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਗਰੀਸ ਪੁਆਇੰਟ ਤੇ। ਟਰੈਕਟਰ ਤੇ ਕਿੰਨੇ ਗਰੀਸ ਪੁਆਇੰਟ ਹੁੰਦੇ ਆ ਤੇ ਕਿੱਥੇ ਕਿੱਥੇ ਗਰੀਸ ਕਰਨੀ ਆਪਾਂ ਨੂੰ ਜ਼ਰੂਰਤ ਆ, ਲੋੜ ਹੈ। ਜਿੱਦਾਂ ਸੈਂਟਰ ਪੈਨ ਹੋ ਗਈ, ਟੋਟਲ 11 12 ਇੱਦਾਂ ਗਰੀਸ ਪੁਆਇੰਟ ਹੁੰਦੇ ਆ, ਗਰੀਸ ਪਿੰਨਾਂ ਲੱਗੀਆਂ ਹੁੰਦੀਆਂ ਜਿੱਥੇ ਆਪਾਂ ਨੂੰ ਗਰੀਸ ਕਰਨ ਦੀ ਜ਼ਰੂਰਤ ਪੈਂਦੀ ਆ। ਹੁਣ ਕਈ ਵੇਲੇ ਸਟੀਅਰਿੰਗ ਹਾਰਡ ਹੋ ਜਾਂਦਾ, ਖਾਸ ਕਰ ਉਹਨਾਂ ਲਈ ਇਹ ਗੱਲ ਹੈ ਜਿਨ੍ਹਾਂ ਦੇ ਟਰੈਕਟਰ ਮਤਲਬ ਪਾਵਰ ਸਟੀਅਰਿੰਗ ਨਹੀਂ ਗੇ, ਹੈ ਨਾ, ਉਹ ਜ਼ੋਰ ਵੀ ਲੱਗਦਾ ਫਿਰ ਪਾਵਰ ਸਟੀਅਰਿੰਗ ਨੂੰ ਵੀ। ਉੱਦਾਂ ਤਾਂ ਗਰੀਸ ਤਾਂ ਕਰਨੀ ਚਾਹੀਦੀ, ਪਰ ਇੱਦਾਂ ਵੀ ਉਹ 'ਚ ਪਤਾ ਘੱਟ ਲੱਗਦਾ ਵੀ ਹਾਂ ਗਰੀਸ ਹੋਣ ਵਾਲੀ ਆ ਜਾਂ ਨਹੀਂ ਹੋਣ ਵਾਲੀ। ਜਿਹੜੇ ਨਾਨ ਪਾਵਰ ਸਟੀਅਰਿੰਗ ਟਰੈਕਟਰ ਜਿੱਦਾਂ ਕਿ ਆਪਣੇ ਕੋਲ ਆਇਆ, ਇਹਦਾ ਆਪਾਂ ਨੂੰ ਝੱਟ ਪਤਾ ਲੱਗ ਜਾਂਦਾ ਵੀ ਹਾਂ ਹੁਣ ਸਟੀਅਰਿੰਗ ਭਾਰਾ ਹੁੰਦਾ ਨਾਰਮਲ ਨਾਲੋਂ ਤੇ ਆਪਾਂ ਨੂੰ ਉਹਨੂੰ ਗਰੀਸ ਕਰਨ ਦੀ ਲੋੜ ਆ। ਸੋ ਆਜੋ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਸੈਂਟਰ ਪੈਨ ਤੋਂ। ਮੈਂ ਤਾਂ ਉੱਦਾਂ ਸਾਰਾ ਆਲਮੋਸਟ ਕਰ ਲਈ ਆ ਗਰੀਸ, ਤੇ ਕਰਕੇ ਫਿਰ ਨਾਲ ਗਰੀਸ ਕਰਦੇ ਵੀਡੀਓ ਨਹੀਂ ਸੀ ਬਣਾ ਹੋਣੀ, ਤੇ ਤਾਂ ਕਰਕੇ। ਇੱਕ ਦੇਖੋ ਆ ਸੈਂਟਰ ਪੈਨ ਨੂੰ ਥੱਲੇ ਇੱਥੇ ਗਰੀਸ ਕਰਨੀ ਜ਼ਰੂਰੀ ਆ। ਉਹ ਸਾਹਮਣੇ ਪੈਨ ਲੱਗੀ ਆ ਉਹਦੇ, ਉਹ ਵਾਲੀ ਆਹ ਦੇ ਇੱਥੇ ਇੱਕ ਪੈਨ ਤੇ ਇੱਕ ਇੱਧਰ ਮੋਹਰਲੇ ਪਾਸੇ ਹੁੰਦੀ ਆ। ਇਹਨਾਂ ਦੋਵਾਂ ਪੈਨਾਂ ਸੈਂਟਰ ਪੈਨ ਦੀ ਗਰੀਸ। ਤੇ ਆ ਜਾਓ ਫਿਰ ਇੱਧਰ ਸਾਈਡਾਂ ਤੇ ਇੱਕ ਪੈਨ ਆ ਆ, ਤਿੰਨ, ਇੱਕ ਗਰੀਸ ਹੋਣੀ ਆ ਇੱਥੇ ਆਹ ਦੇ ਅੰਦਰਲੇ ਬੰਨੇ, ਚਾਰ, ਇੱਦਾਂ ਹੀ ਸੇਮ ਇਸ ਪਾਸੇ ਆ ਇੱਧਰਲੇ ਟਾਇਰ ਤੇ ਆਹ ਪੰਜ, ਤੇ ਆਹ ਹੋ ਗਿਆ ਛੇਵਾਂ ਪੁਆਇੰਟ, 6 ਪੁਆਇੰਟ ਹੋ ਗਏ ਇਹ। ਤੇ ਫੇਰ ਜਿੱਦਾਂ ਹੁਣ ਆਹ ਪੈਂਡਲ ਆਪਣੇ ਕਈ ਵੇਲੇ ਕਲੱਚ ਭਾਰੇ ਹੋ ਜਾਂਦੇ ਆ ਜਾਂ ਜਿਹੜੀ ਸ਼ਾਫਟ ਹੁੰਦੀ ਉਹ ਵੱਢ ਹੋ ਜਾਂਦੇ ਬੁੱਸ਼, ਸੋ ਇਹਦੇ ਨੂੰ ਵੀ ਕਈਆਂ ਨੂੰ ਹੁਣ ਜਿੱਦਾਂ ਪਤਾ ਉਹ ਕਰਦੇ ਹੁਣ, ਪਰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਲਈ ਆਹ ਇੱਥੇ ਇਹਦੇ ਲਈ ਪੁਆਇੰਟ ਦਿੱਤਾ ਹੁੰਦਾ ਗਰੀਸ ਲਈ। ਇਸ ਪੈਨ ਥਰੂ ਗਰੀਸ ਕਰਨੀ ਆ ਆਪਾਂ ਜਦੋਂ ਵੀ ਆਪਾਂ ਨੂੰ ਲੱਗੇ ਪੈਂਡਲ ਭਾਰੇ ਆਏ, ਜਦੋਂ ਵੀ ਸੀਜ਼ਨ ਸ਼ੁਰੂ ਹੋਣਾ, ਦੋ ਦੋ ਪੰਪ ਮਾਰੇ ਹੋਣ ਤੇ ਫੇਰ ਸਹੀ ਰਹਿੰਦਾ ਐਨ, ਪੈਂਡਲ ਐਨ ਹਲਕੇ ਰਹਿੰਦੇ ਆ। ਇਹ ਕਿੰਨਾ ਹੋ ਗਿਆ? ਸੱਤਵਾਂ ਹੋ ਗਿਆ, ਗਿਣੀ ਚੱਲਿਓ ਨਾਲ ਨਾਲ।
ਗਿਣਤੀ ਮੈਨੂੰ ਸ਼ਾਇਦ ਭੁੱਲ ਹੀ ਜਾਵੇ ਵਿੱਚ ਗਿਣਤੀ ਨੂੰ। ਤੇ ਇਦਾਂ ਹੀ ਆਹ ਹੁਣ ਆਹ ਸੈਂਸਿੰਗ ਕਰਦੀ ਆਪਣੀ ਲੈਫਟ ਹਨਾ, ਆਹ ਜਿਵੇਂ ਸੈਂਸਿੰਗ ਕਰਦੀ ਆ, ਉਹ ਬਾਅਦ ਮੌਕੇ ਟਰੈਕਟਰ ਸੈਂਸਿੰਗ ਘੱਟ ਕਰਨ ਲੱਗ ਪੈਂਦਾ। ਉਹਦਾ ਵੀ ਇਹੀ ਕਾਰਨ ਹੁੰਦਾ ਵੀ ਇਹਨੂੰ ਗਰੀਸ ਨਹੀਂ ਪ੍ਰੋਪਰ ਆਈ ਹੁੰਦੀ, ਜਿੱਥੋਂ ਇਹਦਾ ਆਹ ਜਿਹੜਾ ਹੁੰਦਾ ਇਹਦਾ ਸੈਂਸ ਕਰਨ ਵਾਲਾ ਪੁਆਇੰਟ। ਹਾਂ, ਤੇ ਇਹ ਇੱਕ ਇਸ ਪਾਸੇ ਪੈਂਦੇ ਆ, ਇੱਕ ਇਸ ਪਾਸੇ ਆ। ਦੇ ਗਰੀਸ ਕੀਤੀ ਆ ਹੁਣ ਮੈਂ ਇਹਨੂੰ। ਸੋ ਇਹ ਦੋ ਪੁਆਇੰਟਾਂ ਨੂੰ ਗਰੀਸ ਕਰਨੀ ਜ਼ਰੂਰੀ ਆ, ਕਿ ਤੁਹਾਡੀ ਇਹਨਾਂ ਸੈਂਸਿੰਗ ਵਧੀਆ ਰਹਿੰਦੀ ਆ, ਇੱਕ ਊਂ ਰੈਲਾ ਰਹਿੰਦਾ ਕੰਮ। ਸੋ ਇਦਾਂ ਹੀ ਇਸ ਜੈਕ ਨੂੰ ਗਰੀਸ ਆਉਂਦੀ ਆ, ਆਹ ਦੇ ਇੱਕ ਇੱਥੇ ਆਉਂਦੀ, ਇਹਨੂੰ ਘੁਮਾਉਣ ਵਾਲੇ ਨੂੰ ਐਨ ਰੈਲਾ ਘੁੰਮਣਾ। ਦੇਖਿਓ ਜੈਕ ਹੁਣ ਗਰੀਸ ਕੀਤੀ ਆ, ਲੈ ਭਾਵੇਂ ਇੱਦਾਂ ਘੁਮਾਈ ਚੱਲੋ ਜਿੱਦਾਂ ਲੈ ਮਰਜ਼ੀ। ਹਾਲਾਂਕਿ ਨਾਲੇ ਇਹ 2002 ਮਾਡਲ ਹੈ ਟਰੈਕਟਰ, ਫੇਰ ਵੀ ਦੇਖ ਲੈ ਨਾਲ ਦਾ ਹੀ ਸਭ ਕੁਛ, ਸਿਰਫ ਇਹ ਸਹੀ ਇੱਦਾਂ ਹੀ ਵੱਜਦੀ ਚੀਜ਼ ਵੀ ਤੁਸੀਂ ਉਹਨੂੰ ਟਾਈਮ ਸਿਰ ਗਰੀਸ ਕਰੋ। ਸੋ ਇੱਦਾਂ ਹੀ ਇੱਕ ਆਹ ਥੱਲੇ ਆ ਪਿੰਨ ਗਰੀਸ ਕਰਨ ਵਾਲੀ, ਠੀਕ ਆ। ਤੇ ਇਸ ਪਾਸੇ ਆ ਜਾਓ, ਇਸ ਪਾਸੇ ਵੀ ਸੇਮ ਹੀ ਮੂਹਰੇ ਤੁਹਾਨੂੰ ਦੱਸਤੀਆਂ। ਤੇ ਇੱਧਰਲੇ ਬ੍ਰੇਕਾਂ ਵਾਲੇ ਪਾਸੇ ਵੀ ਉਹਦੇ ਆ ਥੱਲੇ ਪਿੰਨ ਲੱਗੀ ਆ, ਇੱਥੇ ਆਪਾਂ ਇਹਨੂੰ ਬ੍ਰੇਕਾਂ ਵਾਲੇ ਪੈਡਲਾਂ ਨੂੰ ਗਰੀਸ ਕਰ ਸਕਦੇ ਆ, ਠੀਕ ਹੈ ਨਾ। ਸੋ ਇੱਦਾਂ ਨਿੱਕੀ ਨਿੱਕੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਤਾਂ ਜੋ ਹਰੇਕ ਵੀਰ ਤੱਕ ਪਹੁੰਚ ਸਕੇ ਵੀ ਹਾਂ ਕਿੱਥੇ ਕਿੱਥੇ ਆਪਾਂ ਗਰੀਸ ਕਰਨੀ ਆ ਜਾਂ ਕਿੱਦਾਂ ਕੀ ਗੱਲਬਾਤ ਆ। ਉਸ ਤੋਂ ਬਾਅਦ 'ਚ ਆ ਜਾਓ, ਜਿੱਦਾਂ ਹੁਣ ਆਪਾਂ ਕਈ ਵੇਲੇ ਹੁਣ ਟਰੈਕਟਰ ਆਪਾਂ ਕਰਦੇ ਕਰਦੇ ਲਏ ਹੁੰਦੇ ਆ, ਸੋ ਪਤਾ ਨਹੀਂ ਨਾ ਚੀਜ਼ਾਂ ਬਾਰੇ ਕਿਸੇ ਨੂੰ ਵੀ ਜਾਂ ਕੁਛ ਵੀ ਲਾ ਲਓ। ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੋਸ ਪਾਈਪ ਚੈੱਕ ਕਰੋ ਸਾਰੇ, ਜੇ ਤਾਂ ਇੱਦਾਂ ਇਹ ਕਰੈਕ ਜਿਹਾ ਬਣਦੇ ਆ ਤਾਂ ਉਹਨੂੰ ਬਦਲ ਦਿਓ, ਉਹ ਵਧੀਆ ਚੀਜ਼ ਆ। ਮੁੜ ਕੇ ਸੀਜ਼ਨ 'ਚ ਖਰਾਬ ਹੋਣ ਨਾਲੋਂ ਨਾਲੇ ਟਰੈਕਟਰ ਗਰਮ ਹੋਊਗਾ, ਸੋ ਫਾਇਦਾ ਨਹੀਂ ਉਹਦਾ। ਸੋ ਦੂਜਾ ਇਹਦਾ ਕੂਲੈਂਟ ਤੁਸੀਂ ਟੌਪ ਅਪ ਕਰੋ। ਆਹ ਦੇ ਮੈਂ ਜੇ ਕੂਲੈਂਟ ਟੌਪ ਅਪ ਕੀਤਾ ਹੋਇਆ, ਰੈਡੀਏਟਰ ਉਹਦਾ ਸਾਫ਼ ਕਰਨ ਵਾਲਾ ਮਾੜਾ ਕਰਾਵਾਂਗੇ, ਪਰ ਇੱਥੋਂ ਇਹਦਾ ਕੂਲੈਂਟ ਤੁਸੀਂ ਆਪਣਾ ਚੈੱਕ ਕਰੋ। ਤੇ ਦੂਸਰੇ ਨੰਬਰ 'ਤੇ ਜਿਹੜਾ ਆਹ ਪੈਪ ਹੁੰਦਾ ਆ, ਕਈਆਂ ਦਾ ਪੀਲਾ ਜਿਹਾ ਹੋ ਜਾਂਦਾ, ਸੋ ਆਹ ਵੀ ਮੈਂ ਨਵਾਂ ਪਾਇਆ ਐਤਕੀ, ਇਹਦਾ ਕਲੀਅਰ ਦਿਸਦਾ ਰਹੇ ਇਹਦੇ ਵਿੱਚ ਦੀ ਤੁਹਾਨੂੰ। ਤੇ ਫਿਰ ਉਹ ਤੋਂ ਬਾਅਦ ਚੈੱਕ ਕਰਨੀ ਤੁਸੀਂ ਆ ਫੈਨ ਬੈਲਟ, ਵੀ ਫੈਨ ਬੈਲਟ ਠੀਕ ਹੈ ਤੁਹਾਡੀ ਜਿੰਨੀ ਤੁਹਾਨੂੰ ਦੱਸੇ ਹੁੰਦੇ ਆ ਕੰਪਨੀ ਵੱਲੋਂ ਘੰਟੇ ਵੀ ਉਨਿਆਂ ਬਾਅਦ ਇਹਨੂੰ ਚੇਂਜ ਕਰ ਦਿਓ। ਚਲੋ ਵੱਧ ਵੀ ਚੱਲ ਜਾਂਦੀ, ਪਰ ਦੇਖ ਲਓ ਜੇ ਕਰੈਕ ਜਿਹੀ ਹੋਈ ਹੁੰਦੀ ਤਾਂ ਇਹਨੂੰ ਵੀ ਬਦਲ ਦਿਓ। ਤਾਂ ਸੇਮ ਇੱਦੀ ਬੈਟਰੀ ਦੇ ਵਿੱਚ ਤੁਸੀਂ ਮੁੜ ਕੇ ਪਾਣੀ ਆਪਣਾ ਚੈੱਕ ਕਰਨਾ, ਕੱਲੇ ਕੱਲੇ ਨਟ ਖੋਲ੍ਹ ਕੇ ਬੈਟਰੀ 'ਚ ਪਾਣੀ ਚੈੱਕ ਕਰੋ, ਕਿਉਂਕਿ ਸੀਜ਼ਨ ਦਾ ਖੜਾ ਹੁੰਦਾ ਟਰੈਕਟਰ ਤੇ ਤੇਜ਼ਾਬ ਡਿਸਚਾਰਜ ਹੋ ਜਾਂਦਾ, ਬੈਟਰੀਆਂ ਜਿੱਦਾਂ ਖੜੀਆਂ ਖੜੀਆਂ ਇੰਨਾ ਚਿਰ ਡਾਊਨ ਹੋ ਜਾਂਦੀਆਂ, ਤੇ ਬੈਟਰੀ ਕੱਢ ਕੇ ਇਹਨੂੰ ਪਹਿਲਾਂ ਤੇਜ਼ਾਬ ਪਾਣੀ ਪੂਰਾ ਕਰਕੇ ਤੇ ਇੱਕ ਵਾਰੀ ਚਾਰਜ ਲਵਾਓ ਬੈਟਰੀ ਨੂੰ। ਜੇ ਤੁਹਾਡਾ ਟਰੈਕਟਰ ਚੱਲਦਾ ਡੇਲੀ ਰੂਟੀਨ ਦੇ ਵਿੱਚ ਤਾਂ ਫਿਰ ਤਾਂ ਕੋਈ ਗੱਲ ਨਹੀਂ, ਜੇ ਨਹੀਂ ਖੜਾ ਆ ਜਿੱਦਾਂ ਰਹਿੰਦਾ ਤਾਂ ਇਹਨੂੰ ਵੀ ਤੁਹਾਨੂੰ ਬਹੁਤ ਜ਼ਰੂਰੀ ਆ ਕਰਨਾ, ਠੀਕ ਆ। ਤੇ ਸੇਮ ਇੱਦਾਂ ਇੱਧਰ ਆ, ਆਹ ਇੱਕ ਆਉਂਦਾ ਇੱਥੇ ਆ, ਆਹ ਹੁਣ ਮੇਰਾ ਬਦਲਣ ਵਾਲਾ ਆਇਆ ਦੇ, ਇਹ ਬਦਲਣਾ ਆ ਮੈਂ ਪੈਪ। ਆਹ ਇੱਦਾਂ ਨਾ ਇੱਦਾਂ ਹਾਰਡ ਹੋ ਕੇ ਐਵੇਂ ਹੋ ਜਾਂਦੇ ਹੋਸ ਪੈਪ। ਫਿਰ ਕੱਲ੍ਹ ਨੂੰ ਐਵੇਂ ਗਰਮੀ ਦਾ ਦਿਨ ਆ, ਚੱਲਦਾ ਕਿਤੇ ਪਾਟੂਗਾ ਪੈਪ, ਉਹਨੂੰ ਵਧੀਆ ਕਿ ਇਹ ਜਦੋਂ ਇੱਦਾਂ ਦੀ ਹਾਲਤ ਹੋ ਜਾਂਦੀ ਉਹਨੂੰ ਬਦਲ ਦਿਓ। ਹੁਣ ਤਾਂ ਚਲੋ 100-150 ਦੀ ਚੀਜ਼ ਹੋਣੀ ਹੈ, ਮੁੜ ਮੁੜ ਕੇ ਜਦੋਂ ਨੁਕਸਾਨ ਹੁੰਦਾ ਤੇ ਫਿਰ ਜ਼ਿਆਦਾ ਪੈਸੇ ਲੱਗ ਜਾਂਦੇ ਆ।
ਤੇ ਚਲੋ ਇਹ ਸੀ ਛੋਟੀਆਂ ਮੋਟੀਆਂ ਜਾਣਕਾਰੀਆਂ। ਬਾਕੀ ਹੁਣ ਫੇਰ ਕੋਈ ਇੱਦਾਂ ਦਾ ਟੌਪਿਕ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਵੀ, ਠੀਕ ਹੈ ਨਾ। ਤੇ ਆਹ ਸੱਚ ਹਾਂ, ਕਈਆਂ ਦੇ ਜਿੱਦਾਂ ਇਹਦੇ ਤਾਂ ਹੁਣ ਬੰਦ ਆ ਆਹ ਵਾਲੇ ਸਪੈਂਡਲਾਂ ਜਿਹਾਂ ਦੇ ਉੱਤੇ, ਤੇ ਕਈਆਂ ਦੇ ਉਹਨਾਂ 'ਚ ਵੀ ਗਰੀਸ ਵਾਲਾ ਪੁਆਇੰਟ ਇੱਥੇ ਉੱਪਰ ਹੁੰਦਾ ਆ। ਜਿਹਨਾਂ ਦੇ ਹੁੰਦਾ ਆ ਤਾਂ ਤੁਸੀਂ ਉੱਥੇ ਵੀ ਗਰੀਸ ਕਰ ਸਕਦੇ। ਇਹਦੇ ਤਾਂ ਉੱਦਾਂ ਨਾਲ ਦੇ ਹੀ ਆ, ਕਦੇ ਸਾਨੂੰ ਲੋੜ ਨਹੀਂ ਵੀ ਬਦਲਣ ਦੀ ਵੀ। ਇਹ ਉਹਦਾ ਘੱਟ ਹੀ ਹੁੰਦਾ ਜਿਹੜੇ ਜਾਮ ਆ, 2002 ਮਾਡਲ ਆ ਤਾਂ ਉਹਦੇ ਨਾਲ ਦੇ ਹੀ ਆ ਇਹਦੇ ਆਹ ਐਂਡ ਜੇ ਆਹ ਇਹਦੇ ਬੁੱਚ ਜਿਹੇ ਟੁੱਟ ਗਏ ਸੀਗੇ, ਇਹ ਆਹ ਆਪਾਂ ਬਾਅਦ ਚ ਪਾਤੇ ਸੀ ਨਵੇਂ ਜਦੋਂ ਰਬੜ ਸੁੱਕ ਕੇ। ਪਰ ਕਈਆਂ ਨੇ ਹੁੰਦਾ ਜਿੱਦਾਂ ਇੱਥੇ ਉਹਨਾਂ ਨੇ ਗਰੀਸ ਪੈਨ ਲੱਗੀ ਹੁੰਦੀ, ਉੱਥੋਂ ਤੁਸੀਂ ਗਰੀਸ ਕਰ ਸਕਦੇ ਆ। ਜਿਹੜੇ ਮੈਨੂਅਲ ਸਟੀਅਰਿੰਗ ਆ ਉਹਨਾਂ ਵਿੱਚ ਇਹ 'ਚ ਵੀ ਤੇਲ ਪੈਂਦਾ ਹੁੰਦਾ, ਉਹ ਤੇਲ ਵੀ ਤੁਸੀਂ ਚੈੱਕ ਕਰ ਸਕਦੇ ਆ ਨਟ ਖੋਲ੍ਹ ਕੇ ਵੀ ਕਿੰਨਾ ਕੁ ਤੇਲ ਤੁਹਾਡੇ 'ਚ ਹੈਗਾ। ਇਹਦੇ ਵੀ ਕਾਰਨ ਹੁੰਦਾ ਕਈ ਵੇਲੇ ਹਾਰਡ ਸਟੀਅਰਿੰਗ ਹੋਣ ਦਾ। ਬਾਕੀ ਚਲੋ ਤੁਸੀਂ ਇਹ ਸਾਰੇ ਪੁਆਇੰਟਾਂ 'ਤੇ ਗਰੀਸ ਕਰ ਲਈ ਤੇ ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਣਾ ਵੀ ਟਰੈਕਟਰ ਦੇ ਚਲਾਵੇ ਦੇ ਨਾਲ ਹੀ ਵੀ ਹਾਂ ਕਿੰਨਾ ਕੁ ਫਰਕ ਪੈ ਜਾਂਦਾ ਗਰੀਸ ਕਰਨ ਦੇ ਨਾਲ। ਕਲੱਚ ਪੈਡਲ ਦੇਖੋ, ਆਹ ਹੱਥ ਨਾਲ ਹੀ ਦੱਬ ਹੁੰਦਾ ਨਾ, ਇਹ ਫਾਇਦਾ ਹੁੰਦਾ ਗਰੀਸ ਕਰਨ ਦਾ। ਤੇ ਦੂਜਾ ਇਹਦਾ ਹੋਲੈਂਡ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਜਿੱਦਾਂ ਹੁਣ ਕਈਆਂ ਨੇ ਤਾਂ ਉਹ ਖਿੱਚਣ ਵਾਲੇ ਬਾਲ ਜਿਹਾ ਲਾਏ ਜਿੱਦਾਂ ਹਵਾ ਕੱਢਣ ਨੂੰ, ਪਰ ਹੁਣ ਜਿਹੜੇ ਮੇਰੇ ਵਰਗੇ ਨਹੀਂ ਲਾ ਸਕਦੇ ਜਾਂ ਕੁਛ ਵੀ, ਜਾਂ ਨਹੀਂ ਉਹ ਪਸੰਦ ਕਰਦੇ ਲਾਉਣਾ, ਤੇ ਇਹਨਾਂ ਨੂੰ ਮਾੜਾ ਜਿਹਾ ਢਿੱਲੇ ਕਰਕੇ ਇਹ 'ਚੋਂ ਹਵਾ ਕੱਢ ਲਿਆ ਕਰੋ। ਉਹ ਵੀ ਤਾਂ ਲੋੜ ਉਦੋਂ ਪੈਂਦੀ ਜ਼ਿਆਦਾ PTO ਦੇ ਕੰਮ ਤੇ ਜਦੋਂ ਚੱਲਦਾ। ਬਾਕੀ ਊਂ ਵੀ ਜਦੋਂ ਜ਼ਿਆਦਾ ਵਹਾਈ ਵਹੂਈ ਦੇ ਆ ਤਾਂ ਬੰਦਾ ਮਾੜਾ ਜਿਹਾ ਢਿੱਲਾ ਕਰੇ ਉਹਨੂੰ ਨਟ ਨੂੰ ਤਾਂ ਨਿਕਲ ਜਾਂਦੀ ਆ। ਸੋ ਚਲੋ ਠੀਕ ਆ, ਬਸ ਇਹ ਸੀਗੀਆਂ ਮੋਟੀ ਮੋਟੀ ਜਾਣਕਾਰੀ ਤੁਹਾਨੂੰ ਦਿੱਤੀ ਗਰੀਸ ਪੁਆਇੰਟਾਂ ਬਾਰੇ ਜਾਂ ਕੁਛ ਵੀ ਕਿੱਥੇ ਕਿੱਥੇ ਹੁੰਦੀ ਆ ਜਾਂ ਕਿੱਦਾਂ ਗੱਲਬਾਤ ਆ। ਤੇ ਬਾਕੀ ਬਣੇ ਰਹੋ ਨਾਲ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।